ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ, ਤੁਹਾਡਾ ਆਪਣਾ ਚੈਨਲ। ਕੈਮਿਸਟ ਐਸੋਸੀਏਸ਼ਨ ਦੀ ਮੀਟਿੰਗ ਕੀਤੀ ਗਈ, ਜਿਸ ਵਿੱਚ ਕਿ ਹਲਕਾ ਬੁਢਲਾਡਾ ਦੇ ਬੋਹਾ, ਭੀਖੀ, ਬਰੇਟਾ ਤੇ ਕੈਮਿਸਟ ਦੇ ਦੁਕਾਨਦਾਰਾਂ ਵੱਲੋਂ ਵੱਧ ਚੜ੍ਹ ਕੇ ਹਿੱਸਾ ਲਿਆ ਗਿਆ। ਉਹਨਾਂ ਨੇ ਪਿਛਲੇ ਦਿਨ ਸਰਕਾਰ ਵੱਲੋਂ ਦਵਾਈਆਂ ਬੈਨ ਕਰਨ ਅਤੇ ਉਚਿਤ ਰਿਕਾਰਡ ਰੱਖਣ ਲਈ ਦਵਾਈਆਂ ਵੱਲੋਂ ਦਿੱਤੀਆਂ ਜਾ ਰਹੀਆਂ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਆਮ ਦਵਾਈਆਂ ਜੋ ਕਿ ਪੇਟ ਲਈ ਰੋਕਣ ਲਈ ਵਰਤੀਆਂ ਜਾਂਦੀਆਂ ਹਨ, ਪਰ ਇਸ ਇਸ ਦੀ ਪੁਖਤਾ ਜ਼ਿਆਦਾ। ਉਹਨਾਂ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਇੱਕ ਦਵਾਈ ਹੋਣ ਦੇ ਨਾਤੇ, ਆਮ ਦਵਾਈਆਂ ਹੋਣ ਦੇ ਨਾਤੇ ਦਵਾਈਆਂ ਦੇ ਵਿੱਚ ਇਸ ਨੂੰ ਬੈਨ ਕੀਤਾ ਜਾਵੇ, ਦਵਾਈਆਂ ਦੇ ਬਾਹਰ ਕੱਢਿਆ ਜਾਵੇ, ਕਿਉਂਕਿ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਵਿਰੁੱਧ ਵੱਡੀ ਮੁਹਿੰਮ ਸਾਰੇ ਕੈਮਿਸਟਾਂ ਵੱਲੋਂ ਪੂਰਨ ਸਹਿਯੋਗ ਦਿੱਤਾ ਜਾ ਰਿਹਾ ਹੈ। ਇਸ ਮੁਹਿੰਮ ਦੇ ਉੱਤੇ ਸ਼ਲਾਘਾ ਕਰਦੇ ਹੋਏ ਕਿਹਾ ਕਿ ਜੇਕਰ ਕੋਈ ਕੈਮਿਸਟ ਨਸ਼ਾ ਵੇਚਦਾ ਹੈ ਤਾਂ ਯੂਨੀਅਨ ਉਸ ਦਾ ਕਦੇ ਵੀ ਸਾਥ ਨਹੀਂ ਦੇਵੇਗੀ ਔਰ ਨਾ ਹੀ ਉਸ ਨੂੰ ਸਾਥ ਦੇਵੇਗੀ। ਤੇ ਉਹ ਭਾਰੀ ਗਿਣਤੀ ਵਿੱਚ ਸਮਾਜ ਪਹੁੰਚੇ ਹਨ ਅਤੇ ਇਸ ਮੌਕੇ ਤਸਵੀਰਾਂ ਵਿੱਚ ਦੇਖ ਸਕਦੇ ਹੋ, ਜਿੱਥੇ ਕਿ ਕੁਝ ਦਿਨਾਂ ਦੇ ਵਿੱਚ ਡਰੱਗ ਵਿਭਾਗ ਅਤੇ ਪੰਜਾਬ ਪੁਲਿਸ ਵੱਲੋਂ ਸਾਂਝੀ ਕਾਰਵਾਈਆਂ ਕੀਤੀਆਂ ਜਾ ਰਹੀਆਂ ਹਨ। ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਦੁਕਾਨਦਾਰਾਂ ਦੀਆਂ ਚੈਕਿੰਗਾਂ ਕੀਤੀਆਂ ਜਾ ਰਹੀਆਂ ਨੇ। ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਕੈਮਿਸਟ ਐਸੋਸੀਏਸ਼ਨ ਦੇ ਦੁਕਾਨਦਾਰ।
ਡਰੱਗ ਹੈਗੀ ਡਾਈਸਾਈਕਲੋਮਿਨ। ਡਾਈਸਾਈਕਲੋਮਿਨ ਇੱਕ ਆਮ ਇਨਸਾਨ ਦੇ ਯੂਜ਼ ਆਉਣ ਵਾਲੀ ਦਵਾਈ ਹੈ, ਜਿਹੜੀ ਪੇਟ ਦਰਦ ਵਾਸਤੇ ਹੁੰਦੀ ਹੈ ਔਰ ਉਹ ਉਹਦੀ ਜਿਹੜੀ ਕੰਜ਼ੰਪਸ਼ਨ ਹੈ, ਉਹ ਵੀ ਬਹੁਤ ਜ਼ਿਆਦਾ ਹੈਗੀ ਔਰ ਸਾਡੀ ਜਾਣਕਾਰੀ ਦੇ ਮੁਤਾਬਕ ਉਹਦੀ ਕੋਈ ਬਹੁਤ ਵੱਡੀ ਮਿਸਯੂਜ਼ ਵੀ ਨਹੀਂ ਹੋ ਰਹੀ। ਤਾਂ ਅਸੀਂ ਇਸ ਮੀਟਿੰਗ ਦੇ ਮਾਧਿਅਮ ਰਾਹੀਂ ਸਰਕਾਰ ਨੂੰ ਇੱਕ ਮੰਗ ਕਰਦੇ ਹਾਂ ਵੀ ਉਸ ਉਸ ਨੂੰ ਉਸ ਕੈਟਾਗਰੀ ਵਿੱਚੋਂ ਕੱਢਿਆ ਜਾਵੇ ਔਰ ਉਹਦੇ ਤੇ ਕੋਈ ਰਿਕਾਰਡ ਵਾਲੀ ਪਾਬੰਦੀ ਨਾ ਲਗਾਈ ਜਾਵੇ, ਕਿਉਂਕਿ ਅਹ ਦੇਖੋ, ਹਰ ਚੀਜ਼ ਦਾ, ਹਰ ਦਵਾਈ ਦਾ ਰਿਕਾਰਡ ਦੇਣਾ ਕੈਮਿਸਟ ਦੇ ਵੱਸ ਵਿੱਚ ਨਹੀਂ ਹੈਗਾ, ਕਿਉਂਕਿ ਨਾ ਤਾਂ ਸਾਡੇ ਕੋਲ ਐਡੇ ਵੱਡੇ ਇਨਫਰਾਸਟ੍ਰਕਚਰ ਨੇਗੇ, ਨਾ ਸਾਡੇ ਕੋਲ ਇੰਨੀ ਵੱਡੀ ਮੈਨ ਪਾਵਰ ਹੈਗੀ। ਤਾਂ ਅਸੀਂ ਇਸ ਗੱਲ ਦਾ ਅਹ, ਇੱਥੇ ਵਿਚਾਰਾਂ ਕਰੀਏ ਨੇ ਔਰ ਸਰਕਾਰ ਤੋਂ ਅਸੀਂ ਮੰਗ ਵੀ ਕਰਾਂਗੇ ਔਰ ਅਸੀਂ ਆਪ- ਆਪਦੇ ਉੱਚ ਅਧਿਕਾਰੀਆਂ ਨੂੰ ਮਿਲ ਕੇ ਵੀ ਆਵਾਂਗੇ। ਦੂਸਰਾ, ਜੋ ਸਰਕਾਰ ਦੁਆਰਾ ਨਸ਼ੇ ਦੇ ਖਿਲਾਫ ਜੋ ਮੁਹਿੰਮ ਵਿੱਢੀ ਗਈ ਹੈ, ਉਹਦੇ ਵਿੱਚ ਸਾਡੀ ਯੂਨੀਅਨ ਪਹਿਲਾਂ ਤੋਂ ਹੀ ਲੱਗੀ ਹੋਈ ਹੈ ਔਰ ਅਸੀਂ ਸ- ਜੋ ਮੇਰੀ ਜਾਣਕਾਰੀ ਦੇ ਮੁਤਾਬਕ ਇਹ ਹੈ ਵੀ ਬਹੁਤ ਕੋਈ ਰੇਅਰ ਹੋਏਗਾ ਜਿਹੜਾ ਇਸ ਵੇਲੇ ਮਿਸਯੂਜ਼ ਆਈਟਮਸ ਨੂੰ ਵੇਚਦਾ ਹੋਏਗਾ, ਤਾਂ ਜ਼ਿਆਦਾਤਰ ਸਾਡੇ ਕੈਮਿਸਟ ਇਸ ਇਸ ਕੰਮ ਦੇ ਵਿੱਚ ਇਨਵੋਲਵ ਨਹੀਂ ਹੈਗੇ। ਔਰ ਬਹੁਤ ਸਾਰੀਆਂ ਅਸੀਂ ਆਪਦੇ ਆਪਦੇ ਮੀਟਿੰਗਸ ਕਰਦੇ ਰਹਿੰਦੇ ਹੈਗੇ, ਜਾਣਕਾਰੀ ਦਿੰਦੇ ਰਹਿੰਦੇ ਹੈਗੇ ਔਰ ਸਾਰਿਆਂ ਨੂੰ ਅਸੀਂ ਜਾਗਰੂਕ ਕਰਦੇ ਹਾਂ ਵੀ ਅਸੀਂ ਔਰ ਸਾਡਾ ਕੋਈ ਕੈਮਿਸਟ ਵਿੱਚ ਹੈ ਹੀ ਨਹੀਂ। ਅਗਰ ਕੋਈ ਕੈਮਿਸਟ ਫੇਰ ਵੀ ਸਾਡੇ ਲੁਕੇ ਛੁਪੇ ਕੰਮ ਕਰਦਾ ਹੈ, ਤਾਂ ਐਸੋਸੀਏਸ਼ਨ ਦਾ ਉਹਨੂੰ ਉਹਦਾ ਕੋਈ ਸਾਥ ਨਹੀਂ ਦਿੰਦਾ।
ਅੱਜ ਸਾਡੀ ਇੱਥੇ ਜ਼ਰੂਰੀ ਬਹੁਤ ਐਮਰਜੈਂਸੀ ਮੀਟਿੰਗ ਬੁਢਲਾਡਾ ਵਿਖੇ ਅਰੋੜਾ ਈਟਿੰਗ ਪੁਆਇੰਟ ਤੇ ਹੋਈ ਹੈ। ਸਾਡੀ ਸਭ ਤੋਂ ਵੱਡੀ ਡਿਮਾਂਡ ਇਹੀ ਹੈ ਵੀ ਜੇ ਕਿਸੇ ਕੈਮਿਸਟ ਤੇ ਕੋਈ ਸ਼ੱਕ ਹੈ ਵੀ ਜਾਂ ਕੋਈ ਵੇ- ਵੇਚਦਾ ਹੈਗਾ ਕੋਈ ਆਈਟਮ, ਤਾਂ ਸਿਰਫ ਉਸੇ ਦੁਕਾਨ ਤੇ ਪੁਲਿਸ ਜਾ ਕੇ ਨਾਲ ਸਾਡੇ ਡਰੱਗ ਇੰਸਪੈਕਟਰ ਨੂੰ ਨਾਲ ਲਿਜਾ ਕੇ ਛਾਪਾ ਮਾਰਿਆ ਜਾਵੇ, ਹੋਰ ਆਮ ਕੈਮਿਸਟ ਨੂੰ ਤੰਗ ਨਾ ਕੀਤਾ ਜਾਵੇ।
ਸਰ, ਇਹ ਇਹ ਮੰਗਾਂ ਤੁਸੀਂ ਇੱਕ ਵਾਰੀ ਪਹਿਲਾਂ ਮੀਟਿੰਗ ਕੀਤੀ ਸੀ, ਉਦੋਂ ਵੀ ਮੰਗੀਆਂ ਸੀ, ਕੀ ਇਹ ਮੰਗਾਂ ਦਾ ਹੱਲ ਨਹੀਂ ਕੀਤਾ ਗਿਆ ਸਰਕਾਰ ਦੁਆਰਾ?
ਡਿਮਾਂਡ ਹੈ। ਆ ਹੁਣ ਪਹਿਲਾਂ ਤਾਂ ਹੋ ਗਿਆ ਸੀ ਹੱਲ, ਹੁਣ ਗਵਰਨਮੈਂਟ ਦੇ ਹੁਕਮਾਂ ਮੁਤਾਬਕ ਚਿੱਟਾ ਨੂੰ ਐਲੀਮੀਨੇਟ ਕਰਨਾ ਚਾਹੁੰਦੀ ਹੈ ਗਵਰਨਮੈਂਟ, ਪਰ ਉਹਦੀ ਗਾਜ ਸਾਡੇ ਤੇ ਕੈਮਿਸਟਾਂ ਤੇ ਡਿੱਗ ਪੈਂਦੀ ਹੈ। ਜਦੋਂ ਕਿ ਕੋਈ ਜਿਹੜੀ ਆਈਟਮ ਸਾਨੂੰ ਗਵਰਨਮੈਂਟ ਕਹਿੰਦੀ ਹੈ, ਅਸੀਂ ਰੱਖਣੀ ਬੰਦ ਕਰ ਦਿੰਦੇ ਹਾਂ। ਜੇ ਉਹ ਉਸ ਦਵਾਈ ਦੀ ਕੋਈ ਕੰਪ- ਮਤਲਬ ਕਿਸੇ ਪੇਸ਼ੈਂਟ ਨੂੰ ਕੰਪਲੇਂਟ ਆਉਂਦੀ ਹੈ, ਉਹਦੀ ਸਰਕਾਰ ਜ਼ਿੰਮੇਵਾਰ ਹੈ। ਸਾਡਾ ਕੋਈ ਕੈਮਿਸਟ ਇਹੋ ਜਿਹੀ ਕੋਈ ਦਵਾਈ ਨਹੀਂ ਵੇਚੂਗਾ ਜਿਹੜੀ ਤੇ ਗਵਰਨਮੈਂਟ ਨੂੰ ਕੋਈ ਇਤਰਾਜ਼ ਹੋਵੇ।
ਮੈਂ ਜ਼ਿਲ੍ਹੇ ਦਾ ਸਰਪ੍ਰਸਤ ਰਮੇਸ਼ ਕੁਮਾਰ, ਸਾਬਕਾ ਐਮਸੀ ਮਾਨਸਾ। ਅੱਜ ਉਹ ਬੁਢਲਾਡੇ ਵਿੱਚ ਮੀਟਿੰਗ ਰੱਖੀ ਗਈ ਹੈ। ਇਹ ਸਾਡੇ ਬੁਢਲਾਡਾ, ਬਰੇਟਾ, ਬੋਹਾ, ਮਾਨਸਾ ਦੇ ਮੇਨ ਅਹੁਦੇਦਾਰ ਇੱਥੇ ਪਹੁੰਚੇ ਹੋਏ ਨੇ। ਅਸੀਂ ਸਰਕਾਰ ਨੇ ਜੋ ਪਿੱਛੇ ਜਿਹੇ ਫੈਸਲਾ ਕੀਤਾ ਹੈ, ਅਸੀਂ ਉਹਨਾਂ ਵਿੱਚੋਂ ਕੱਲੀ ਸਿੰਗਲ ਦਵਾਈ ਦਾ ਸਰਕਾਰ ਨੂੰ ਬੇਨਤੀ ਕਰਦੀ ਹੈ ਵੀ ਉਸ ਨੂੰ ਦਵਾਈ ਨੂੰ ਓਪਨ ਕੀਤਾ ਜਾਵੇ। ਦੂਜੀ ਗੱਲ, ਸਮੇਂ-ਸਮੇਂ ਤੇ ਸਾਡੇ ਡਰੱਗ ਇੰਸਪੈਕਟਰ ਸਾਹਿਬ ਚੈਕਿੰਗ ਕਰਦੇ ਸੀ, ਸਮੇਂ-ਸਮੇਂ ਤੇ ਸਾਰੀਆਂ ਗੱਲਾਂ ਜੋ ਵੀ ਆਉਂਦੀਆਂ ਸੀ ਧਿਆਨ 'ਚ, ਉਹਨਾਂ ਨੂੰ ਜਾਣਕਾਰੀ ਦਿੰਦੇ ਸੀ। ਪਰ ਜਿਹੜਾ ਪਿੱਛੇ ਜਿਹਾ ਸਿਸਟਮ ਚੱਲਿਆ ਹੈ ਨਵਾਂ, ਵੀ ਪੁਲਿਸ ਵਾਲੇ ਪੰਜ ਸੱਤ ਬੰਦੇ ਜਾ ਕੇ ਇੱਕ ਦੁਕਾਨ ਤੇ, ਕੈਮਿਸਟ ਤੇ ਜਾਂਦੇ ਨੇ, ਉਹ ਸਾਨੂੰ ਬਹੁਤ ਹੀ ਸਾਡੇ 'ਚ ਨਿਰਾਸ਼ਾਜਨਕ ਪੈਦਾ ਹੋਈ ਹੈ। ਅਸੀਂ ਚਾਹੁੰਦੇ ਹਾਂ ਵੀ ਸਰਕਾਰ ਇਸ ਨੂੰ ਬੰਦ ਕਰੇ ਅਤੇ ਜੇ ਕਿਸੇ ਸਾਡੇ ਕੈਮਿਸਟ ਤੇ ਕੋਈ ਸ਼ੱਕ ਲੱਗਦਾ ਹੈ, ਤਾਂ ਉਸ ਦੀ ਚੈਕਿੰਗ ਦਾ ਅਸੀਂ ਪੂਰਾ ਉਹਨੂੰ ਸਾਥ ਦੇਵਾਂਗੇ। ਅਸੀਂ ਸਰਕਾਰ ਤੋਂ ਇਹੀ ਬੇਨਤੀ ਕਰਦੀ ਹੈ ਕਿ ਡਰੱਗ ਇੰਸਪੈਕਟਰ, ਡਰੱਗ ਕੰਟਰੋਲਰ ਇਹ ਸਭ ਚੈਕਿੰਗ ਜਦੋਂ ਮਰਜ਼ੀ ਦਿਨ ਰਾਤ ਕਰ ਸਕਦੇ ਆ, ਸਾਨੂੰ ਇਸ ਤੇ ਕੋਈ ਇਤਰਾਜ਼ ਨਹੀਂ। ਧੰਨਵਾਦ।